ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. Newzealand ਦੇ ਵਿੱਚ ਬੀਤੇ ਸਾਲ ਤੋਂ ਲੈ ਕੇ ਹੁਣ ਤੱਕ ਮਹਿੰਗਾਈ ਘਟੀ ਹੈ ਜਾਂ ਨਹੀਂ, ਆਓ ਤੁਹਾਨੂੰ ਦੱਸਦੇ ਹਾਂ। ਜਾਣਕਾਰੀ ਦੇ ਮੁਤਾਬਿਕ ਇਹ ਮਹਿੰਗਾਈ ਨਾ ਤੇ ਘਟੀ ਹੈ ਨਾ ਹੀ ਵਧੀ ਹੈ। ਸਟੈਟ ਐਨਜ਼ੈਡ ਦੇ ਆਏ ਨਵੇਂ ਅੰਕੜੇ ਦੱਸਦੇ ਨੇ ਕਿ ਮਹਿੰਗਾਈ ਦਰ ਹਜੇ ਵੀ ਦੋ ਪੁਆਇੰਟ ਦੋ ਪ੍ਰਤੀਸ਼ਤ ਤੇ ਹੀ ਬਰਕਰਾਰ ਹੈ। ਲਗਾਤਾਰ ਤੀਜੇ ਕੁਆਟਰ ਦੇ ਵਿੱਚ ਮਹਿੰਗਾਈ ਦੀ ਦਰ ਇੱਕ ਪ੍ਰਤੀਸ਼ਤ ਤੋਂ ਲੈ ਕੇ ਤਿੰਨ ਪ੍ਰਤੀਸ਼ਤ ਦੇ ਵਿਚਕਾਰ ਹੀ ਹੈ। ਇਸ ਦਾ ਮਤਲਬ ਹੈ ਕਿ ਨਾ ਤੇ ਮਹਿੰਗਾਈ ਵਧੀ ਹੈ ਤੇ ਨਾ ਹੀ ਘਟੀ ਹੈ। ਪਰ ਜੇਕਰ ਅਸੀਂ ਦੋ ਹਜ਼ਾਰ ਬਾਈ ਦੇ ਅੰਕੜਿਆਂ ਦੇ ਨਾਲ ਇਸ ਨੂੰ ਕੰਪੇਅਰ ਕਰੀਏ ਤੇ ਮਹਿੰਗਾਈ ਦੀ ਦਰ ਕਾਫੀ ਘਟੀ ਹੈ। ਬੀਤੇ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਮਹਿੰਗੀ ਹੋਣ ਵਾਲੀਆਂ ਚੀਜ਼ਾਂ ਦੇ ਵਿੱਚ ਘਰਾਂ ਦੇ ਕਿਰਾਏ ਸਭ ਤੋਂ ਉੱਤੇ ਨੇ, ਜਿਨ੍ਹਾਂ ਦੇ ਵਿੱਚ ਚਾਰ ਪੁਆਇੰਟ ਦੋ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ ਹੈ। ਜੇਕਰ ਪ੍ਰਾਈਸ ਦੇ ਘਟਣ ਦੀ ਗੱਲ ਕਰੀਏ ਤਾਂ ਪੈਟਰੋਲ ਦੇ ਪ੍ਰਾਈਸਿਸ ਬੀਤੇ ਇੱਕ ਸਾਲ ਦੇ ਵਿੱਚ ਕਾਫੀ ਘਟੇ ਨੇ। ਇਸ ਦੇ ਵਿੱਚ ਨੌਂ ਪੁਆਇੰਟ ਦੋ ਪ੍ਰਤੀਸ਼ਤ ਪ੍ਰਾਈਸ ਦਰ ਜਿਹੜੀ ਹੈਗੀ ਹੈ ਪੈਟਰੋਲ ਦੇ ਵਿੱਚ ਘਟੀ ਹੈ। ਇੱਥੇ ਦੱਸ ਜਾਣੇ ਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਪੈਟਰੋਲ ਦੋ ਡਾਲਰ ਇਕਿਆਸੀ ਸੈਂਟ ਸੀ, ਇਸ ਸਮੇਂ ਘਟ ਕੇ ਦੋ ਡਾਲਰ ਪਚਵੰਜਾ ਸੈਂਟ ਇਕਾਨਵੇਂ ਰੈਕਟਨ ਜਿਹੜਾ ਇਸ ਸਮੇਂ ਮਿਲ ਰਿਹਾ ਹੈ। ਤੇ ਜੇਕਰ ਅਸੀਂ ਨਜ਼ਰ ਮਾਰੀਏ ਦੋ ਹਜ਼ਾਰ ਬਾਈ ਜੂਨ ਦੇ ਅੰਕੜਿਆਂ ਦੀ ਤਾਂ ਉਸ ਸਮੇਂ ਮਹਿੰਗਾਈ ਦੀ ਦਰ ਸੱਤ ਪੁਆਇੰਟ ਤਿੰਨ ਪ੍ਰਤੀਸ਼ਤ ਸੀ।